ਦੀ ਬਿਆਦਬੀ ਹੁੰਦੀ ਏ ਕੋਈ ਸਿੱਖ ਪਤਤ ਹੁੰਦਾ ਤਾਂ ਪਤਾ ਲੱਗ ਜਾਂਦਾ ਕਿ ਕੌਮ ਦੇ ਵਿੱਚ ਨਿਗਾਰ ਆ ਗਿਆ ਪਤਤਪੁਣਾ ਹੈ ਗਏ ਸਾਡੇ ਨੌਜਵਾਨ ਕਈ ਵਾਰੀ ਕਿਸਾਂ ਦੀ ਬਿਆਦਬੀ ਕਰਦੇ ਕੌਮ ਨੂੰ ਅਪੀਲੇ ਨੌ ਜਵਾਨਾਂ ਨੂੰ ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸੋਂ ਤੁਸੀਂ ਸਾਹਿਬ ਜਾਦਾ ਅਜੀਤ ਸਿੰਘ ਦੇ ਵਾਰਸੋਂ ਆਪਾਂ ਕਿਸਾਂ ਦੀ ਬੇਅਦਬੀ ਨਾ ਕਰੀਂ ਕਿਹਸਾ ਨੂੰ ਸਾਬਤ ਰੱਖੀ ਇਹ ਗੁਰੂ ਦੀ ਮੋਹਰ ਨੇ ਸ਼ਾਦੀ ਦਾ ਰੱਖਿਆ ਦੂਜਾ ਕੋਈ ਨਸ਼ਾ ਨਹੀਂ ਰੱਖਣਾ ਬਾਣੀ ਦਾ ਰੱਖਣਾ ਕੇ ਪਿਛਲੇ ਲੰਮੇ ਸਮੇਂ ਤੋਂ ਸਾਡੇ ਪੰਥ ਅਤੇ ਪੰਜਾਬ ਦੇ ਖਿਲਾਫ ਇੱਕ ਬਿਰਤਾਂਤ ਘੜਿਆ ਗਿਆ ਇਹ ਉੱਡਦਾ ਪੰਜਾਬ ਨਹੀਂ ਇਹ ਕੋਈ ਉੱਡਦਾ ਪੰਜਾਬ ਨਹੀਂ ਇਹ ਗੁਰੂ ਦਾ ਪੰਜਾਬ ਹੈ ਇਹ ਪੰਥ ਦਾ ਪੰਜਾਬ ਹੈ ਇਹ ਚੜਦੀ ਕਲਾ ਵਾਲਾ ਪੰਜਾਬ ਹੈ ਜਹਾਨ ਸਦਾ ਕਾਇਮ ਰਹਿਣ ਵਾਲੀ ਹਸਤੀ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅਤੇ ਅੰਮ੍ਰਿਤ ਦੇ ਦਾਤੇ ਸਰਬੰਸ ਗਾਨੀ ਪੰਥ ਦੇ ਵਾਲੀ ਧਨ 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 ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਾਵਨ ਤਖਤ ਤਖਤ ਸ੍ਰੀ ਕੇਸਗੜ ਸਾਹਿਬ ਵਿਖੇ ਖਾਲਸੇ ਦੇ ਸਿਰਜਣਾ ਦਿਹਾੜੇ ਨੂੰ ਮਨਾਉਣ ਦੇ ਲਈ ਇਕੱਤਰ ਹੋਏ ਗੁਰੂ ਖਾਲਸਾ ਜੀ ਆਓ ਸਭ ਤੋਂ ਪਹਿਲਾਂ ਸੱਚੇ ਪਾਤਸ਼ਾਹ ਜੀ ਵੱਲੋਂ ਦਿੱਤੀ ਹੋਈ ਮਿੱਠੀ ਅਸੀਸ ਗੁਰੂ ਫਤੇ ਦੀ ਸਾਂਝ ਪਾਈਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਨ੍ਹਾਂ ਦੇ ਬਾਰੇ RAM ਕਲੀ ਕੀ ਵਾਰ ਰਾਏ ਬਲਵੰਡ তথা ਸੱਤ ਡੂਮ ਆਖੀ ਉਸ ਵਾਰ ਦੇ ਵਿੱਚ ਭਾਈ ਸਤਾ ਜੀ ਭਾਈ ਬਲਵੰਡ ਜੀ ਨੇ ਸਿੱਖ ਕੌਮ ਦੇ ਬਾਰੇ ਲਿਖਿਆ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਬਾਰੇ ਲਿਖਿਆ ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਮਦਾ ਗੁਰੂ ਨਾਨਕ ਪਾਤਸ਼ਾਹ ਨੇ ਸੱਚ ਦਾ ਰਾਜ ਕਾਇਮ ਕੀਤਾ ਹੈ ਇਸ ਪੰਥ ਦੀ ਅਰੰਭਤਾ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੀਤੀ ਬਾਕੀ ਗੁਰੂ ਸਾਹਿਬ ਨੇ ਵੀ ਆਪੋ ਆਪਣਾ ਅਹਿਮ ਯੋਗਦਾਨ ਇਹਦੇ ਵਿੱਚ ਪਾਇਆ 239 ਸਾਲ ਦਾ ਸਮਾਂ ਲੱਗਾ ਜਦੋਂ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਪੰਥ ਦੇ ਵਾਲੀ ਦਸ਼ਮੇਸ਼ ਪਾਤਸ਼ਾਹ ਤੱਕ ਆਉਂਦਿਆਂ ਆਉਂਦਿਆਂ 1699 ਦੀ ਵੈਸਾਖੀ ਆ ਗਈ ਇਹ ਵੈਸਾਖੀ ਬੜੀ ਭਾਗਾ ਭਰੀ ਸੀ ਇਸ ਵੈਸਾਖੀ ਨੂੰ ਪੰਥ ਦੇ ਵਾਲੀ ਨੇ ਇਸ ਪਾਵਨ ਤਖਤ ਤੋਂ ਆਵਾਜ਼ ਦਿੱਤੀ ਆਵਾਜ਼ ਦੇ ਵਿੱਚ 호ਕਾ ਸੀ ਆਓ ਕੋਈ ਆਣ ਕੇ ਧਰਮ ਦੇ ਲਈ ਆਪਣਾ ਸਿਰ ਦਵੇ ਲਾਹੌਰ ਦੇ ਰਹਿਣ ਵਾਲੇ ਭਾਈ ਦਇਆ RAM ਜੀ ਖੜੇ ਹੋਏ ਉਹਨਾਂ ਨੇ ਸੱਚੇ ਹ ਬਾਦਸ਼ਾਹ ਨੂੰ ਆਪਣਾ ਸਿਰ ਦੇ ਦਿੱਤਾ ਦੂਜੀ ਵਾਰੀ ਤੀਜੀ ਵਾਰੀ ਚੌਥੀ ਵਾਰੀ ਪੰਜਵੀਂ ਵਾਰ ਗੁਰੂ ਨੇ ਆਵਾਜ਼ ਮਾਰੀ ਤੇ ਪੰਜ ਗੁਰੂ ਦੇ ਸਿਖਾ ਨੇ ਸੱਚੇ ਪਾਤਸ਼ਾਹ ਨੂੰ ਆਪਣੇ ਸਿਰ ਦੇਦ ਇਹੋ ਹੀ ਪਾਵਨ ਤਖਤ ਹੈ ਸਾਡੇ ਸੱਚੇ ਪਾਤਸ਼ਾਹ ਨੇ ਇਨ੍ਹਾਂ ਪੰਜਾਂ ਦੇ ਸਿਰ ਲੈ ਕੇ ਆਪ ਇਨ੍ਹਾਂ ਨੂੰ ਖੰਡੇ ਬਾਟੇ ਦੀ ਪਹਲ ਅੰਮ੍ਰਿਤ ਦੀ ਦਾਤ ਦਿੱਤੀ ਇਨ੍ਹਾਂ ਨੂੰ 1 ਲੱਖ ਬਜਤਾ ਜਿਹੜਾ ਲਕ ਜੁਗੋ ਜੋਗ ਅਟਲ ਹੈ ਉਹ ਲਖਬ ਹੈ ਪੰਜ ਪਿਆਰੇ ਸੱਚੇ ਪਾਤਸ਼ਾਹ ਨੇ ਪੰਜ ਪਿਆਰੇ ਸਾਜ ਦਿੱਤੇ ਆਪ ਗੁਰੂ ਨੇ ਇਨਾ ਪੰਜਾਂ ਦੇ ਕੋਲੋਂ ਮੰਗ ਕੇ ਖੰਡੇ ਬਾਟੇ ਦੀ ਪਹਲ ਲਈ ਅਤੇ ਉਸ ਸਿਧਾਂਤ ਦਾ ਪ੍ਰਗਟਾਵਾ ਕੀਤਾ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ ਫਿਰ ਵੱਡੀ ਗਿਣਤੀ ਦੇ ਵਿੱਚ ਸੰਗਤ ਸੱਚੇ ਪਾਤਸ਼ਾਹ ਨੇ ਸਾਰੀ ਸੰਗਤ ਜਦੋਂ ਗੁਰੂ ਦੇ ਕੋਲ ਆਈ ਤਾਂ ਗੁਰੂ ਕੇ ਪੰਜ ਪਿਆਰਿਆਂ ਨੇ ਸੰਗਤ ਨੂੰ ਵੀ ਅੰਮ੍ਰਿਤ ਦੀ ਦਾਤ ਦਿੱਤੀ ਗੁਰੂ ਸਵਾਰਿਓ ਜਦੋਂ ਅਮਰਤ ਦੀ ਦਾਤ ਦਿੱਤੀ ਗਈ ਉਦੋਂ ਉਪਦੇਸ਼ ਵੀ ਦਿੱਤਾ ਗਿਆ ਤੇ ਇਹ ਉਪਦੇਸ਼ ਅੱਜ ਵੀ ਗੁਰੂ ਰੂਪ ਪੰਜ ਪਿਆਰਿਆਂ ਦੇ ਵੱਲੋਂ ਦਿੱਤਾ ਜਾਂਦਾ ਹੈ ਜਦੋਂ ਆਪਾਂ ਖੰਡੇ ਬਾਟੇ ਦੀ ਪੋਹਲ ਅਮਰਤ ਦੀ ਦਾਤ ਲੈਂਦੇ ਗੁਰੂ ਨੇ ਆਖਿਆ ਗੁਰੂ ਰੂਪ ਪੰਜ ਪਿਆਰਿਆਂ ਨੇ ਆਖਿਆ ਅੱਜ ਤੋਂ ਬਾਅਦ ਤੁਹਾਡੀ ਪ੍ਰਾਣੀ ਜਾਤ ਕੋਲ ਧਰਮ ਇਹ ਖਤਮ ਹੋ ਗਏ ਨੇ ਅੱਜ ਤੋਂ ਬਾਅਦ ਤੁਸੀਂ ਗੁਰੂ ਦੇ ਖਾਲਸੇ ਹੋ ਤੇ ਤੁਸੀਂ ਵਾਸੀ ਸ੍ਰੀ ਅਨੰਦਪੁਰ ਸਾਹਿਬ ਦੇ ਤੇ ਸਾਡੀ ਪ੍ਰਗਟ ਭੂਮੀ ਜ਼ਮੀਨ ਉਹ ਤਖਤ ਸ੍ਰੀ ਕੇਸਗੜ ਸਾਹਿਬ ਹੈ ਪਾਤਸ਼ਾਹ ਨੇ ਆਖਿਆ ਇਹ ਖਾਲਸਾ ਪੰਥ ਇੱਕ ਸਾਂਝਾ ਪਰਿਵਾਰ ਹੈ ਅਸੀਂ ਸਾਰੇ ਹੀ ਇਸ ਸਾਂਝੇ ਪਰਿਵਾਰ ਦਾ ਇੱਕ ਹਿੱਸਾ ਹਾਂ ਸਾਡੇ ਪਿਤਾ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਡੀ ਮਾਤਾ ਜੀ ਮਾਤਾ ਸਾਹਿਬ ਕੌਰ ਨੇ ਤੇ ਸਾਡੀ ਕੌਮੀਆਂ ਉਹ ਖਾਲਸਾ ਹੈ ਖਾਲਸਾ ਜਿਸ ਖਾਲਸੇ ਦੇ ਬਾਰੇ ਸੱਚੇ ਬਾਦਸ਼ਾਹ ਨੇ ਉਦੋਂ ਹੀ ਆਖਿਆ ਖਾਲਸਾ ਮੇਰੋ ਪਿੰਡ ਪੁਰਾਨ ਖਾਲਸਾ ਮੇਰੀ ਜਾਨ ਕੀ ਜਾਨ ਜਿਸ ਖਾਲਸੇ ਦੇ ਬਾਰੇ ਗੁਰੂ ਨੇ ਆਖਿਆ ਖਾਲਸਾ ਮੇਰੋ ਰੂਪ ਹੈ ਖਾਸ ਖਾਲਸੀ ਮੈਂ ਹੂੰ ਕਰੂੰ ਨਿਵਾਸ ਗੁਰੂ ਨੇ ਪੰਥ ਸਾਜਦ ਮੈਂ ਇੱਕ ਬੇਨਤੀ ਕਰਦਾ ਹੁਣ ਗੁਰੂ ਨੇ ਸਾਨੂੰ ਪੰਜ ਕਕਾਰ ਦਿੱਤੇ ਕੇਸ ਕੰਗਾ ਕੜਾ ਕਿ ਸ਼ਹਿਰਾ ਕਿਰਪਾਨ ਤੇ ਜਿੱਦਾਂ ਕੋਈ ਤਸਵੀਰ ਹੁੰਦੀ ਹੈ ਨਾ ਤੇ ਤਸਵੀਰ ਦੀਆਂ ਚਾਰ ਬਾਹਾਂ ਹੁੰਦੀਆਂ ਨੇ ਸੱਜੇ ਖੱਬੇ ਉੱਪਰ ਥੱਲੇ ਅੱਗੇ ਇੱਕ ਸ਼ੀਸ਼ਾ ਲੱਗਦਾ ਗੁਰੂ ਨੇ ਇੱਕ ਖਾਲਸੇ ਦੇ ਰੂਪ ਦੇ ਵਿੱਚ ਤਸਵੀਰ ਨੂੰ ਤਸੱਵਰ ਕੀਤਾ ਇੱਕ ਪਾਸੇ ਗੁਰੂ ਨੇ ਕਿਰਪਾਨ ਇੱਕ ਪਾਸੇ ਕੰਗਾ ਕੜਾ ਕਸ਼ਹਿਰਾ ਤੇ ਜਿਹੜਾ ਵਿਚਾਰ ਸ਼ੀਸ਼ਾ ਲਾਇਆ ਉਹ ਕੇਸ ਦੇਖੋ ਸਾਡੀ ਕੌਮ ਦੀ ਕੌਮੀਆਂ ਦੁਨੀਆਂ ਦੇ ਉੱਤੇ ਕੋਈ ਦੂਜੀ ਕੌਮ ਨਹੀਂ ਹੈ ਉਸ ਕੌਮ ਦੇ ਵਿੱਚ ਨਿਗਾਰ ਆ ਰਿਹਾ ਹੋਵੇ ਤੇ ਪਤਾ ਲੱਗ ਜਾਵੇ ਸਾਡੇ ਗੁਰੂ ਨੇ ਸਾਨੂੰ ਇਹੋ ਜਹੀ ਕੌਮੀਆਂ ਤੇ ਦਿੱਤੀ ਕਿ ਜਦੋਂ ਸ਼ੀਸ਼ਾ ਟੁੱਟਦਾ ਹੈ ਕਿਸ ਕਿਸਾਂ ਦੀ ਬਿਆਦਬੀ ਹੁੰਦੀ ਏ ਕੋਈ ਸਿੱਖ ਪਤ ਤੁੰਦਾ ਤਾਂ ਪਤਾ ਲੱਗ ਜਾਂਦਾ ਕਿ ਕੌਮ ਦੇ ਵਿੱਚ ਨਿਗਾਰ ਆ ਗਿਆ ਇਹ ਗੁਰੂ ਦੀ ਰਹਿਮਤ ਕਿ ਸੱਚੇ ਹ ਬਾਦਸ਼ਾਹ ਨੇ ਇੱਕ ਵੱਖਰੀ ਆ ਡੈਂਟੀ ਪਛਾਣ ਦੇਂਦਿਆ ਇਸ ਪਛਾਣ ਨੂੰ ਸਿੱਖ ਨੇ ਕਾਇਮ ਰੱਖਣਾ ਹੈ ਸਿਧਾਂਤ ਵੀ ਨਾਲ ਦੇ ਦਿੱਤਾ ਅੱਜ ਪਤਤਪੁਣਾ ਹੈਗੇ ਸਾਡੇ ਨੌਜਵਾਨ ਕਈ ਵਾਰੀ ਕੇਸਾਂ ਦੀ ਬਿਆਦਬੀ ਕਰਦੇ ਨੇ ਕੇਸਾਂ ਵਾਲਿਓ ਕੀਸਾ ਦੇ ਨਾਮ ਦੇ ਉੱਤੇ ਬਣੇ ਹੋਏ ਤਖਤ ਤਖਤ ਸ਼੍ਰੀ ਕੇਸਗੜ ਸਾਹਿਬ ਤੋਂ ਮੇਰੀ ਕੌਮ ਨੂੰ ਆਪੀਲੇ ਨੌਜਵਾਨਾਂ ਨੂੰ ਤੁਸੀਂ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸੋਂ ਤੁਸੀਂ ਸਾਹਿਬ ਜਾਦਾ ਅਜੀਤ ਸਿੰਘ ਦੇ ਵਾਰਸੋਂ ਆਪਾਂ ਕੇਸਾਂ ਦੀ ਬੇਅਦਬੀ ਨਾ ਕਰੀ ਕੀ ਸਾ ਨੂੰ ਸਾਬਤ ਰੱਖੀ ਇਹ ਗੁਰੂ ਦੀ ਮੋਹਰ ਨੇ ਤੇ ਸੱਚੇ ਪਾਤਸ਼ਾਹ ਨੇ ਦਿੱਤੇ ਫੇਰ ਜਦੋਂ ਇਹ ਢਿੱਲ ਆਉਂਦੀ ਏ ਤੇ ਨਾਲ ਵਾਲੀ ਹੋਰ ਬਰਾਈਆਂ ਵੀ ਆ ਜਾਂਦੀਆਂ ਨਸ਼ਾ ਗੁਰੂ ਨੇ ਆਖਿਆ ਕਿ ਨਸ਼ਾ ਪ੍ਰਸ਼ਾਦੇ ਦਾ ਰੱਖਣਾ ਦੂਜਾ ਕੋਈ ਨਸ਼ਾ ਨਹੀਂ ਰੱਖਣਾ ਬਾਣੀ ਦਾ ਰੱਖਣਾ ਪਰ ਜਦੋਂ ਅਸੀਂ ਦੂਰ ਹੋਏ ਤਾਂ ਨਸ਼ਾ ਵੀ ਆ ਬੜਿਆ ਭਾਵੇਂ ਕਿ ਮੈਂ ਇਹ ਸਮਝਦਾ ਕਿ ਨਸ਼ਾ ਸਾਰੇ ਸੰਸਾਰ 'ਚ ਪਰ ਸਿੱਖ ਦੀ ਗੱਲ ਤਾਂ ਕਰੀਦੀ ਐ ਸਾਨੂੰ ਗੁਰੂ ਨੇ ਕਿਹਾ ਨਸ਼ਾ ਕਰਨਾ ਹੀ ਨਹੀਂ ਤਾਂ ਕਰੀਦੀ ਇਹ ਠੀਕ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਸਾਡੇ ਪੰਥ ਅਤੇ ਪੰਜਾਬ ਦੇ ਖਿਲਾਫ ਇੱਕ ਬਿਰਤਾਂਤ ਘੜਿਆ ਗਿਆ ਇਹ ਉੱਡਦਾ ਪੰਜਾਬ ਨਹੀਂ ਇਹ ਕੋਈ ਉੱਡਦਾ ਪੰਜਾਬ ਨਹੀਂ ਇਹ ਗੁਰੂ ਦਾ ਪੰਜਾਬ ਹੈ ਇਹ ਪੰਥ ਦਾ ਪੰਜਾਬ ਹੈ ਇਹ ਚੜਦੀ ਕਲਾ ਵਾਲਾ ਪੰਜਾਬ ਹੈ ਏ ਉਹੀ ਪੰਜਾਬ ਏ ਭਾਈ ਹਰਜਿੰਦਰ ਸਿੰਘ ਜਿੰਦਾ ਭਾਈ ਸੁਖਦੇਵ ਸਿੰਘ ਸੁਖਾ ਖਾਲਸਾ ਕਾਲਜ ਵਿੱਚ ਪੜ੍ਹਦੇ ਨੇ ਪਹਿਲਾਂ ਥੋੜੀ ਢਿੱਲ ਹੈਗੀ ਸੀ ਪਰ ਜਦੋਂ ਗੁਰੂ ਨੇ ਆਵਾਜ਼ ਮਾਰੀ ਇਹ ਪੰਥ ਦੇ ਪੁੱਤ ਉਸ ਜ਼ਾਲਮ ਨੂੰ ਪੂਨੇ ਵੀ ਜਾ ਕੇ ਸੋਦਾ ਲਾਉਂਦੇ ਨੇ ਜਿਹੜਾ ਸਮਝਦਾ ਸੀ ਕਿ ਮੈਂ ਸੱਚ ਦੇ ਦਰਬਾਰ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਇਹਦੀ ਬੇਅਦਬੀ ਕਰਕੇ ਸ਼ਾਇਦ ਬਚ ਜਾਵਾਂਗਾ ਇਹ ਪੰਥ ਇਹ ਪੰਜਾਬ ਇਹ ਅੱਜ ਵੀ ਗੁਰੂਆਂ ਦੇ ਨਾਮ ਦੇ ਉੱਤੇ ਜਿਉਂਦਾ ਹੈ ਅਗਲੀ ਬੇਨਤੀ ਅਸੀਂ ਗੁਰਪਾਈ ਗੁਰੂ ਨੇ ਅੱਜ ਦੇ ਦਿਨ ਸਾਨੂੰ ਇੱਕ ਕੌਮੀਅਤ ਦਿੱਤੀ ਅਸੀਂ ਇਸ ਕੌਮੀਅਤ ਨੂੰ ਕਾਇਮ ਰੱਖਣਾ ਹੈ ਕੋਈ ਦੁਨੀਆ ਦੇ ਵਿੱਚ ਕਹੂੰ ਜਿਹਨੂੰ ਇੱਕ ਪਰਿਵਾਰ ਕਿਹਾ ਗਿਆ ਹੋਵੇ ਅਸੀਂ ਪਰਿਵਾਰ ਇੱਕ ਦੂਜੇ ਦੇ ਦੁੱਖ ਨੂੰ ਸੁੱਖ ਨੂੰ ਸਮਝੀ ਇੱਕ ਦੂਜੇ ਦੇ ਨਾਲ ਖੜੀਏ ਭਰਾ ਬਣੀਏ ਬਾਹਵਾ ਬਣੀਏ ਐਵੇਂ ਛੋਟੇ ਛੋਟੇ ਮਸਲਿਆਂ ਦੇ ਉੱਤੇ ਝਗੜੇ ਨਾ ਕਰੀ ਸਾਡੇ ਦੇ ਗੁਰੂ ਨੇ ਸਾਨੂੰ ਇੱਕ ਕੌਮੀਅਤ ਬਖਸ਼ੀ ਹੈ ਇੱਕ ਪਰਿਵਾਰ ਬਖਸ਼ਿਆ ਕੋਲ ਦੁਨੀਆ ਦੇ ਵਿੱਚ ਜਿੱਥੇ ਮਰਜੀ ਰਹੀਏ ਪਰ ਪਰਿਵਾਰ ਵਾਂਗ ਰਹੀਏ mohabbat neeg ittefaq ਇਹ ਅੱਜ ਕੌਮ ਨੂੰ ਗੁਰੂ ਦਾ ਜਿਹੜਾ ਮਾਰਗ ਸੀ ਉਹਦੇ ਤੇ ਚੱਲ ਕੇ ਪਾਉਣ ਦੀ ਲੋੜ ਹੈ ਕਿਉਂ ਜਦੋਂ ਇਤਫਾਕ ਨਹੀਂ ਹੁੰਦਾ ਮੈਂ ਜਦੋਂ ਸ਼ੇਰੇ ਪੰਜਾਬ ਦਾ ਇਤਿਹਾਸ ਪੜ੍ਹਦਾ ਹਾਂ ਸ਼ੇਰੇ ਪੰਜਾਬ ਦੁਨੀਆ ਤੋਂ ਚਲੇ ਗਏ ਤੇ ਲਿਖਣਾ ਪੈ ਗਿਆ ਕਿ ਮਰ ਗਈ ਤਕਦੀਰ ਪੰਜਾਬੀਆਂ ਉਨਾਂ ਦੀ ਮੌਤ ਤੋਂ ਬਾਅਦ ਫੁੱਟ ਵੀ ਪਾਈ ਗਈ ਪਰ ਸਾਡੇ ਵਿੱਚ ਇਤਫਾਕ ਨਾ ਰਿਹਾ ਪੜੋ ਗਿਆਨੀ ਸੂਨ ਸਿੰਘ ਸੀਤਲ ਸਿੱਖ ਰਾਜ ਕਿਵੇਂ ਗਿਆ ਮੈਂ ਜ਼ਿੰਦਗੀ ਦੇ ਵਿੱਚ ਤਖਤ ਸਾਹਿਬ ਬੈਠਾ ਮੇਰੇ ਕੋਲੋਂ ਕਦੀ ਵੀ ਇਹ ਕਿਤਾਬ ਨਹੀਂ ਪੜੀ ਗਈ ਇਹ ਪੜਿਆ ਗਿਆ ਸਿੱਖ ਰਾਜ ਕਿਵੇਂ ਬਣਿਆ ਪਰ ਜਦੋਂ ਗੈਰ ਦੀ ਗੱਲ ਆਈ ਇੱਕ ਸਿੱਖ ਦਿਲ ਹਿੰਮਤ ਕਿੱਥੋਂ ਜਟਾਵੇ ਇੰਨੀ ਫੁੱਟ ਭਰਾਵਾ ਨੇ ਭਰਾ ਕਤਲ ਕਰ ਦਿੱਤੇ ਕੌਮ ਦੇ ਵਿੱਚ ਖਾਨਾ ਜੰਗੀ ਲੱਗੀ ਮਹਾਰਾਜਾ ਦਾ ਪੁੱਤਰ ਸੀ ਕਬਰ ਪਸ਼ੋਰਾ ਸਿੰਘ اٹਕ ਅਟਕ ਦੇ ਕਿਲੇ ਦੇ ਵਿੱਚ ਉਹਨੂੰ ਕੈਦ ਕੀਤਾ ਮਾਰਨ ਲੱਗੇ ਕਵਰ ਪਸ਼ੋਰਾ ਸਿੰਘ ਨੇ ਆਖਿਆ ਸੀ ਓਏ ਤੁਸੀਂ ਵੀ ਬਾਹਰੋਂ ਸਿੱਖੀ ਮਾਰਨ ਤੇ ਲੱਗੇ ਹੋ ਇੱਕ ਕੰਮ ਕਰਿਓ ਮੇਰੀ ਯਾਦਗਾਰ ਨਾ ਬਣਾਇਓ ਜਿੱਥੇ ਮੇਰਾ ਸੰਸਕਾਰ ਹੋਵੇ ਕੱਲ ਨੂੰ ਲੋਕ ਕਹਿਣਗੇ ਸਿੱਖਾ ਨੇ ਬਾਰੀ ਤੇ ਸਿੱਖ ਹੀ ਸਾੜੀ ਭਰਾਵਾਂ ਨੇ ਭਰਾ ਮਾਰਦ ਕਬਰ ਪਸ਼ौरा ਸਿੰਘ ਮਾਰ ਦਿੱਤਾ ਉਹਨੂੰ ਮਾਰਨ ਤੋਂ ਬਾਅਦ ਦਰਿਆ ਦੇ ਵਿੱਚ ਰੋੜਿਆ ਗਿਆ ਸੀ ਸਸਕਾਰ ਨਹੀਂ ਸੀ ਕੀਤਾ ਕੌਮਾਂ ਦੇ ਲਈ ਖਾਣਾ ਜੰਗੀ ਖਤਰਨਾਕ ਹੈ ਸਾਡੀ ਕੌਮ ਗੁਰੂ ਦੇ ਥਾਪੜੇ ਦੇ ਨਾਲ ਚੱਲਣ ਵਾਲੀ ਹੈ ਉਹਨਾਂ ਤਾਕਤਾਂ ਨੂੰ ਪਛਾਣਨੀ ਹੈ ਜਿਹੜੀਆਂ ਤਾਕਤਾਂ ਕੌਮ ਦੇ ਵਿੱਚ ਖਾਨਾ ਜੰਗੀ ਪਾਉਣਾ ਚਾਹੁੰਦੀਆਂ ਭਰਾਵਾਂ ਨੂੰ ਭਰਾਵਾਂ ਦੇ ਨਾਲ ਲੜਾਉਣਾ ਚਾਹੁੰਦੀਆਂ ਨੇ ਮੈਂ ਪਿਛਲੇ 1 ਮਹੀਨੇ ਤੋਂ ਪੰਜਾਬ ਦੇ ਪਿੰਡਾਂ ਦੇ ਵਿੱਚ ਜਾ ਰਿਹਾ ਮੈਂ ਬਹੁਤਾ ਸੁੱਤਾ ਨਹੀਂ ਪਰ ਮੈਂ ਜੋ ਪੰਜਾਬ ਦੇ ਵਿੱਚ ਜਾ ਕੇ ਦੇਖਿਆ ਇਹ ਠੀਕ ਹੈ ਪੰਜਾਬ ਚੜ ਦੀ ਕਲਾ ਚ ਕਾਇਮ ਹੈ ਪਰ ਇੱਕ ਗੱਲੋਂ ਫਿਕਰ ਮੰਦੇ ਇਹ ਆਪਸੀ ਲੜਾਈ ਬੰਦ ਕਰੋ ਭਰਾ ਭਰਾਵਾਂ ਦੇ ਨਾਲ ਲੜਦੇ ਚੰਗੇ ਨਹੀਂ ਲੱਗਦੇ ਨੇ ਮੈਂ ਦੁਨੀਆ ਭਰ ਦੇ ਸਿੱਖਾਂ ਨੂੰ ਵਹਿ ਸਾਖੀ ਦੇ ਮੌਕੇ ਤੇ ਤਖਤ ਸ਼੍ਰੀ ਕੇਸਗੜ ਸਾਹਿਬ ਦੀ ਫਾਸੀਲ ਤੋਂ ਅਪੀਲ ਕਰਕੇ ਆਓ ਆਪਾਂ ਫੇਰ ਹੋਏ ਇਕੱਤਰ ਮਿਲੋ ਮੇਰੇ ਭਾਈ ਆਪਾਂ ਗੁਰੂ ਦੀ ਰਹਿਨਮਾਈ ਦੇ ਵਿੱਚ ਇਕੱਠੇ ਹੋਏ ਸਾਡੇ ਕਾਹਦੀਆਂ ਲੜਾਈਆਂ ਤੇ ਕਾਹਦੇ ਮਤਭੇਦ ਨੇ ਸਾਡਾ ਸਾਰਿਆਂ ਦਾ ਗੁਰੂ ਸਿਰਫ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ ਦੇਖੋ ਅੱਜ ਤੁਸੀਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਆਏ ਹੋ ਕੇਸਾਂ ਵਾਲਿਓ ਮੇਰੀਆਂ ਭੈਣਾਂ ਵੀ ਬੈਠੀਆਂ ਥੋੜੇ ਦਿਨ ਪਹਿਲਾਂ ਪੰਜ ਸਿੰਘ ਸਹਿਬਾਨਾਂ ਦੀ ਇਕੱਤਰਤਾ ਵਿੱਚ ਇੱਕ ਮਤਾ ਸੀ ਮੈਂ ਉਹ ਫੇਰ ਤੁਹਾਡੇ ਸਾਹਮਣੇ ਰੱਖ ਉਹ ਇਹ ਸੀ ਹਰ ਗੁਰੂ ਦਾ ਸਿੱਖ ਨਿਤਨੇਮ ਦੇ ਨਾਲ ਇਹ ਪ੍ਰੇਰਣਾ ਹੈ ਸ਼ਾਮ ਨੂੰ ਸੌਣ ਤੋਂ ਅੱਧਾ ਘੰਟਾ ਪਹਿਲਾਂ ਆਪਣੇ ਬੱਚਿਆਂ ਨੂੰ ਗੁਰੂਆਂ ਦੀਆਂ ਸਾਖੀਆਂ ਤੇ ਗੁਰੂ ਦਾ ਇਤਿਹਾਸ ਦੱਸੇ ਇਹ ਦੱਸਣਾ ਜ਼ਰੂਰੀ ਹੈ ਮੈਂ ਸਾਰਿਆਂ ਨੂੰ ਅਪੀਲ ਕਰਦਾ ਹਾਂ ਇਤਿਹਾਸ ਕੌਮ ਦੀ ਜਿੰਦ ਯਾਨ ਹੈ ਅਸੀਂ ਤੁਰੇ ਫਿਰਦੇ ਆ ਇਤਿਹਾਸ ਦੀ ਇੱਕ ਪ੍ਰੇਰਣਾ ਹੈ ਆਪਣੇ ਘਰਾਂ ਦੇ ਵਿੱਚ ਗੁਰੂ ਕੀਆਂ ਸਾਖੀਆਂ ਦੀ ਪਰੰਪਰਾ ਨੂੰ ਸ਼ੁਰੂ ਕਰੀਏ ਗੁਰਮੁਖੀ ਵੱਲ ਫੇਰ ਧਿਆਨ ਦੇ ਹੋਲੇ ਮਹੱਲੇ ਦੇ ਮੌਕੇ ਤੇ ਕੌਮ ਨੂੰ ਇੱਕ ਪ੍ਰੋਗਰਾਮ ਦਿੱਤਾ ਸੀ ਅੱਜ ਵੈ ਸਾਖੀ ਏ ਇਹ ਜਿਹੜਾ ਪ੍ਰੋਗਰਾਮ ਦਿੱਤਾ ਸੀ ਪਰਸੋਂ 15 ਅਪ੍ਰੈਲ 2025 ਜਿਸ ਦਿਨ ਗੁਰੂ ਤੇਗ ਬਹਾਦਰ ਪਾਤਸ਼ਾਹ 1675 ਦੇ ਵਿੱਚ ਦਿੱਲੀ ਸ਼ਹੀਦ ਹੋਏ ਉਹਨਾਂ ਦੇ ਪਾਵਨ ਸੀਸ ਨੂੰ ਗੁਰੂ ਕਾ ਸੇਖ ਜਿਹਦਾ ਨਾਮ ਸੀ ਪਹਿਲਾਂ ਭਾਈ ਜੈਤਾ ਜੀ ਅਮਰਤ ਸ਼ਖਕੇ ਬਣਿਆ ਬਾਬਾ ਜੀਵਨ ਸਿੰਘ ਬਾਬਾ ਜੀਵਨ ਸਿੰਘ ਦਾ ਜਨਮ ਸਥਾਨ ਹੈ ਗੱਗੂ ਮਾੜ ਜ਼ਿਲ੍ਹਾ ਅੰਮ੍ਰਿਤਸਰ ਉਹਨਾਂ ਦੇ ਜਨਮ ਸਥਾਨ ਤੋਂ ਧਰਮ ਪ੍ਰਚਾਰ ਦੀ ਲਹਿਰ ਦਾ ਨਗਾਰਾ 15 ਅਪ੍ਰੈਲ 2025 ਨੂੰ ਗੁਰੂ ਪੰਥ ਦੇ ਥਾਪੜੇ ਦੇ ਨਾਲ বাজਾਇਆ ਜਾਵੇਗਾ ਪਿੰਡ ਪਿੰਡ ਸ਼ਹਿਰ ਸ਼ਹਿਰ ਨਗਰ ਨਗਰ ਜਾ ਕੇ ਇਹ ਪੰਥ ਦਾ ਸੇਵਾਦਾਰ ਪੰਥ ਦੇ ਹਿਤਾ ਦੇ ਲਈ ਚੜਦੀ ਕਲਾ ਕੌਮ ਦੀ ਲਈ ਘਰ ਘਰ ਜਾ ਕੇ ਗੁਰੂ ਦਾ ਸੰਦੇਸ਼ ਦਵੇਗਾ ਤੁਸੀਂ ਸਾਰਿਆਂ ਨੇ ਸਹਿਯੋਗ ਕਰੋ ਅਸੀਂ ਮਤਾ ਵੀ ਪਾਇਆ ਐ ਐਮਰਜੈਂਸੀ ਲੱਗੀ ਹੋਵੇ ਤੇ ਭਾਵੇਂ ਕੋਈ ਫੌਜੀ ਛੁੱਟੀ ਵੀ ਗਿਆ ਹੋਵੇ ਉਹਨੂੰ ਬੁਲਾ ਲਿਆ ਜਾਂਦਾ ਸਾਬका ਵੀ ਕਈ ਵਾਰੀ ਬੁਲਾ ਲੈ ਜਾਂਦੇ ਇਹ ਮਤਾ ਹੈ ਸ੍ਰੀ ਅਕਾਲ ਤਖਤ ਸਾਹਿਬ ਦਾ ਕੌਮ ਦੇ ਪ੍ਰਚਾਰਕਾਂ ਨੂੰ ਰਾਗੀਆਂ ਨੂੰ ਢਾਡੀਆਂ ਨੂੰ ਜੋਗ ਜੋਗ ਤੁਸੀਂ ਵਿਦੇਸ਼ ਜਾਓ ਪਰ ਆਓ ਹੁਣ ਮੁੜੀਏ ਆਪਾਂ ਆਪਣੇ ਪੰਜਾਬ ਨੂੰ ਮੁੜੀਏ 10 10 ਪਿੰਡ ਉਹ ਭਾਵੇਂ ਕੌਮ ਦੇ ਵਿੱਚ ਕੋਈ ਉੱਚ ਕੋਟੀ ਦੇ ਪ੍ਰਚਾਰਕ ਨੇ ਕੋਈ ਵੀ ਵੱਡੇ ਤੋਂ ਵੱਡੇ ਰਾਗੀ ਢਾਡੀ ਇਹ 4 4 ਮਹੀਨੇ ਪੰਜਾਬ ਦੇ ਪਿੰਡਾਂ ਦੇ ਵਿੱਚ ਲਾਉਂ ਅੱਜ ਲੋੜ ਹੈ ਪ੍ਰਚਾਰ ਦੀ ਧਰਮ ਪਰਿਵਰਤਨ ਸਮੱਸਿਆ ਹੈਗੀ ਏ ਹੱਲ ਗੁਰੂ ਨਾਲ ਜੁੜਨਾ ਤੇ ਗੁਰੂ ਨਾਲ ਜੋੜਦੇ ਨੇ ਗੁਰੂ ਕੇ ਪ੍ਰਚਾਰਕ ਪ੍ਰਚਾਰਕਾਂ ਨੂੰ ਫੇਰ ਅਪੀਲ ਦੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਤੁਸੀਂ ਵਸੋ ਅਮੀਰ ਹੋਵੋ ਤਗੜੇ ਹੋਵੋ ਗੁਰੂ ਦੀਆਂ ਰਹਿਮਤਾਂ ਰਹਿਣਗੀਆਂ ਪਰ ਜਿਹੜਾ ਕਰਜ਼ਾ ਚੜਿਆ ਸਾਡੇ ਤੇ ਹਮਰੇ ਮਸਤਕ ਦਾਗ ਦਗਾਨਾ ਹਮ ਕਰਜ਼ ਗੁਰੂ ਬਹੁ ਸਾਡੇ ਆਓ ਮੁੜੀਏ ਪੰਜਾਬ ਨੂੰ ਤੇ ਆਪਣੇ ਪੰਥ ਨੂੰ ਸੰਭਾਲੀਏ ਹਾਂ ਬਾਹਰ ਵੀ ਜਾਈਏ ਪਰ 4-5 ਮਹੀਨੇ ਤੇ ਘਟੋ ਘਾਟ ਇਥੇ ਲਾਈਏ ਬੈਗੇ ਆਪਣੇ ਭਰਾਵਾਂ ਦੇ ਵਿੱਚ ਆਖੀਰਲੀ ਗੱਲ ਕਹਿ ਕੇ ਮੈਂ ਸਮਾਪਤੀ ਕਰੂੰ 1739 ਦਾ ਸਮਾਂ ਸੀ ਨਾਦਰ ਸ਼ਾਹ ਹਿੰਦੂਸਤਾਨ ਦੇ ਉੱਤੇ ਚੜ ਕੇ ਆ ਗਿਆ ਉਹਨੇ ਮੁਲਕ ਨੂੰ ਲੁੱਟਿਆ ਉਹਨੇ ਮੁਲਕ ਨੂੰ ਕੁੱਟਿਆ ਦਿੱਲੀ ਦੇ ਵਿੱਚ ਬਹਿ ਗਿਆ ਕਿਸੇ ਨੇ ਖਬਰ ਫੈਲਾ ਦਿੱਤੀ ਕਿ ਨਾਦਰ ਸ਼ਾਹ ਮਾਰਿਆ ਗਿਆ ਹੈ ਉਹ ਮਰਿਆ ਨਹੀਂ ਸੀ ਉਹਨੂੰ ਇਨਾ ਗੁੱਸਾ ਚੜਿਆ 9 ਘੰਟੇ ਦਿੱਲੀ ਦੇ ਵਿੱਚ ਕਤਲੋਗਾਰਤ ਹੋਈ ਵੱਡ ਟੁਕ ਹੋਈ ਸਿਆਣੀਆਂ ਨੇ ਸਲਾਹ ਕੀਤੀ ਸਾਰਿਆਂ ਨੂੰ ਮਾਰ ਦੇਣਗੇ ਤੇ ਸਿਆਣੇ ਵਿੱਚ ਗਏ ਮੁਹੰਮਦ ਸ਼ਾਹ ਰੰਗੀਲਾ ਸੀ ਉਦੋਂ ਆਯਾਸ਼ ਬਾਦਸ਼ਾਹ ਸੀ ਕੌਮਾ ਜਦੋਂ ਆਯਾਸ਼ੀ ਦੇ ਵਿੱਚ ਪੈ ਜਾਣ ਤੇ ਉਹ ਡੁੱਬ ਜਾਂਦੀ ਸਿੱਖੀ ਦਾ ਰਾਹ ਸੰਘਰਸ਼ ਦਾ ਰਾਹ ਹੈ ਇਹ ਆਯਾਸ਼ੀ ਸਿੱਖ ਦੇ ਨੇੜੇ ਨਹੀਂ ਆਉਣੀ ਚਾਹੀਦੀ ਆਯਾਸ਼ ਸੀ ਉਹਨੇ ਆਣ ਕੇ ਨਾਦਰ ਸ਼ਾਹ ਨੂੰ ਕਿਹਾ ਬਖਸ਼ ਬਖਸ਼ ਸਾਨੂੰ ਨਾਦਰ ਸ਼ਾਹ ਨੇ ਕਿਹਾ ਆਪਣੀ ਧੀ ਦਾ ਨਿਕਾਹ ਮੇਰੇ ਪੁੱਤ ਦੇ ਨਾਲ ਕਰਦੇ ਬਖਸ਼ ਦਵਾਂਗਾ ਮੁਹੰਮਦ ਸ਼ਾ ਰੰਗੀਲੇ ਦੀ ਧੀ ਦਾ ਨਿਕਾਹ ਉਹਦੇ ਪੁੱਤਰ ਨਾਸਰ ਦੇ ਨਾਲ ਹੋ ਗਿਆ ਨਿਕਾਹ ਤੇ ਹੋ ਗਿਆ ਜਦੋਂ ਤੁਰਿਆ ਜਾ ਰਿਹਾ ਸੀ ਉਹਦੀਆਂ ਸਾਲੀਆਂ ਨੇ ਪੁੱਛਿਆ ਵੇ ਨਾਸਰ ਆਪਣੇ ਖਾਨਦਾਨ ਦੇ ਬਾਰੇ ਤੇ ਦੱਸ ਉਹ ਹੁਣ ਕੀ ਦੱਸੇ ਕਿ ਮੇਰਾ ਬਾਪੂ ਭੇਡਾਂ ਚਾਰਦਾ ਸੀ ਮੇਰਾ ਦਾਦਾ ਭੇੜਾਂ ਚਾਰਦਾ ਸੀ ਉਹ ਸ਼ਰਮਿੰਦਾ ਹੋਇਆ ਤੇ ਬਾਪੂ ਨੂੰ ਆਣ ਕੇ ਪੁੱਛਦਾ ਬਾਪੂ ਮੈਂ ਇਹਨਾਂ ਨੂੰ ਖਾਨਦਾਨ ਬਾਰੇ ਕੀ ਦੱਸਾਂ ਉਹ ਕਹਿੰਦਾ ਵੋਏ ਪੁੱਤਰਾ ਸਿੱਧਾ ਦੱਸ ਮੈਂ ਨਾਸਰ ਵਲਦ ਨਦਰਸ਼ਾ ਨਦਰਸ਼ਾਹ ਵਲਦ ਸ਼ਮਸ਼ੀ ਕਹਿੰਦਾ ਮੈਂ ਸ਼ਮਸ਼ੀਰ ਚੋਂ ਨਿਕਲਿਆ ਹਾਂ ਤੇ ਮੈਂ ਇੱਕ ਬੇਨਤੀ ਕਰਾਂ ਉਹ ਕੋਈ ਸ਼ਮਸ਼ੀਰ ਵਿੱਚੋਂ ਨਹੀਂ ਸੀ ਨਿਕਲਿਆ ਪਰ ਸਾਡੀ ਕੌਮ ਖਾਲਸਾ ਪੰਥ ਖੰਡੇ ਦੀ ਧਾਰ ਦੇ ਵਿੱਚੋਂ ਨਿਕਲਿਆ ਤੇ ਖੰਡੇ ਦੀ ਧਾਰ ਦੇ ਵਿੱਚੋਂ ਨਿਕਲੀ ਹੋਈ ਕੌਮ ਇਹ ਮੁੱਕ ਨਹੀਂ ਸਕਦੀ ਹੈ ਇਹ ਕੌਮ ਚੜਦੀ ਕਲਾ ਵਿੱਚ ਹੈ ਤੇ ਚੜਦੀ ਕਲਾ ਦੇ ਵਿੱਚ ਰਹੇਗੀ ਇਹ ਗੁਰੂ ਦਾ ਖਾਲਸਾ ਆ ਆ ਰਿਹਾ ਹੈ ਖਾਲਸਾ ਆ ਆ ਰਿਹਾ ਹੈ ਗੁਰੂ ਦਾ ਖਾਲਸਾ ਇਸ ਖਾਲਸੇ ਨੂੰ ਦੁਨੀਆ ਦੀ ਕੋਈ ਵੀ ਕੌਮ ਨਾ ਮਕਾ ਸਕਦੀ ਹੈ ਨਾ ਝੁਕਾ ਸਕਦੀ ਹੈ ਨਾ ਹਰਾ ਸਕਦੀ ਏ ਇਹ ਪੰਜਾਬ ਸਾਡਾ ਹੈ ਸਾਡਾ ਹੀ ਰਹੇਗਾ ਸਾਡਾ ਪਾਤਸ਼ਾਹੀ ਦਾਵਾ ਅਗੜੇ ਹੋਣਾ ਆਰਥਿਕ ਤੌਰ ਤੇ ਸਮਾਜਿਕ ਤੌਰ ਤੇ ਪਰਵਾਰਿਕ ਤੌਰ ਤੇ ਰਾਜਨੀਤਿਕ ਤੌਰ ਤੇ ਵੀ ਗੁਰੂ ਨੇ ਮੇਰੀ ਪੀੜੀ ਦਾ ਸਾਨੂੰ ਸਿਧਾਂਤ ਦੁੱਤਾ ਮੈਨੂੰ ਕਈ ਵਾਰੀ ਉਹ ਬਚਨ ਚੇਤੇ ਆਉਂਦੇ ਆ ਸਰਦਾਰ ਬਲਬੀਰ ਸਿੰਘ ਜੀ ਭਰਪੂਰ ਉਹ ਕਹਿੰਦੇ ਹੁੰਦੇ ਸੀ ਖਾਲਸਾ ਸਿੱਖ ਕੋਈ ਜੋਗੀਆਂ ਦੇ ਟਿੱਲਿਆਂ ਤੇ ਬਹਿ ਕੇ ਕੱਲੀ ਮਾਲਾ ਫੇਰਨ ਵਾਲੀ ਕੌਮ ਨਹੀਂ ਇਹ ਯੋਧਿਆਂ ਦੀ ਕੌਮ ਹੈ ਇਹ ਭਗਤੀ ਤੇ ਨਾਲ ਸ਼ਕਤੀ ਵੀ ਭਗਤੀ ਪਾਠ ਕਰਦੇ ਆਂ ਨਾਮ ਜਪਦੇ ਆਂ ਪਰ ਮੈਂ ਤਖਤ ਸ਼੍ਰੀ ਕੇਸਗੜ ਸਾਹਿਬ ਤੋਂ ਸੇਵਾਦਾਰ ਹੋਣ ਦੇ ਨਾਤੇ ਜੇ ਕਿਸੇ ਦੇ ਮਨ ਵਿੱਚ ਭਲੇਖਾ ਹੋਵੇ ਕਿ ਕੋਈ ਕੌਮ ਨੂੰ ਸਾਡੀ ਨੂੰ ਹਰਾ ਸਕਦਾ ਹੈ ਜਾਂ ਚੁਕਾ ਸਕਦਾ ਹੈ ਜਾਂ ਲੜਾ ਸਕਦਾ ਹੈ ਇਹ ਉਹਦਾ ਭਲੇਖਾ ਹੋਵੇਗਾ ਇਹ ਗੁਰੂ ਦਾ ਪੰਥ ਚੜਦੀ ਕਲਾ ਵਿੱਚ ਹੈ ਤੇ ਚੜਦੀ ਕਲਾ ਵਿੱਚ ਰਹੇਗਾ ਸੱਚੇ ਪਾਤਸ਼ਾਹ ਕਿਰਪਾ ਕਰਨ ਰਹਿਮਤ ਕਰਨ ਅਸੀਂ ਸਾਰੇ ਗੁਰੂ ਵਾਲੇ ਬਣੀ ਜਿਨ੍ਹਾਂ ਨੇ ਖੰਡੇ ਬਾਟੇ ਦੀ ਪੌਹਲ ਨਹੀਂ ਲਈ ਉਹ ਖੰਡੇ ਬਾਟੇ ਦੀ ਪੌਹਲ ਅਮਰਤ ਛਕੋ ਜਿਨ੍ਹਾਂ ਨੇ ਕੇਸ ਨਹੀਂ ਰੱਖੇ ਕੇਸ ਰੱਖੋ ਨਸ਼ਾ ਅਮਲ ਪਰਸ਼ਾਦੇ ਦਾ ਗੁਰੂ ਦੀ ਬਾਣੀ ਦਾ ਸਤ ਗੁਰੂ ਦੇ ਉਪਦੇਸ਼ਾਂ ਦਾ ਰਖੀਏ ਸੱਚੇ ਪਾਤਸ਼ਾਹ ਮੇਰ ਕਰਨ ਸਮੁੱਚੀ ਦੁਨੀਆ ਨੂੰ ਖਾਲਸਾ ਪੰਥ ਨੂੰ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਖਾਲਸੇ ਦੇ ਸਾਜਨਾ ਦਿਹਾੜੇ ਦੀ ਲੱਖ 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 ਵਧਾਈ ਹੋਵੇ ਇਹ ਪੰਥ ਦੇ ਬੋਲ ਬਾਲੇ ਗੁਰੂ ਨੇ ਆਖਿਆ ਹੋਣੇ ਨੇ ਤੇ ਸਾਰੇ ਸੰਸਾਰ ਵਿੱਚ ਹੋਣੇ ਨੇ ਸਤ ਗੁਰੂ ਜੀ ਕਿਰਪਾ ਕਰਨ ਮਿਹਰ ਕਰਨ ਸਾਡੇ ਸਾਰਿਆਂ ਨੂੰ ਗੁਰੂ ਦੇ ਸ਼ਬਦ ਦੀ ਉਪਦੇਸ਼ ਦੀ ਦਾਤ ਮਿਲੇ ਵਿਚਾਰਾਂ ਕਰਦਿਆਂ ਅਨੇਕਾਂ ਗਲਤੀਆਂ ਅਨੇਕਾਂ ਭੁੱਲਾਂ ਬੋਲ ਦਿਆ ਹੋ ਜਾਂਦੀਆਂ ਸੰਗਤ ਗੁਰੂ ਕਾ ਖਾਲਸਾ ਸੱਚੇ ਪਾਤਸ਼ਾਹ ਬਖਸ਼ਣਹਾਰ ਨੇ ਜੀ ਹੁਲ ਗਲਤੀ ਦੀ ਮਾਫੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ